ਤਖਤ ਜਿਹੜਾ ਬਣਾਇਆ ਸੀਗਾ। ਤਸਵੀਰਾਂ ਇਸ ਵੇਲੇ ਦੀਆਂ ਦੇਖ ਸਕਦੇ ਹੋ ਕਿ ਉਸੇ ਹੀ ਸਮੇਂ ਨੂੰ ਲੋਕ ਯਾਦ ਕਰਨ ਲਈ, ਉਸੇ ਹੋਲੇ ਮਹੱਲੇ ਨੂੰ ਉਸੇ ਤਰ੍ਹਾਂ ਖੇਡਣ ਦੇ ਲਈ ਲੋਕ ਹੁਣ ਵੱਡੀ ਗਿਣਤੀ ਵਿੱਚ ਵੱਖੋ ਵੱਖਰੇ ਥਾਵਾਂ ਤੋਂ ਇੱਥੇ ਪਹੁੰਚ ਰਹੇ ਨੇ।
ਬੱਚਿਆਂ ਨੂੰ ਦਾੜ੍ਹੀਆਂ ਨਹੀਂ ਕੱਟਣੀਆਂ ਚਾਹੀਦੀਆਂ, ਕੇਸ ਨਹੀਂ ਕੱਟਣੇ ਚਾਹੀਦੇ, ਆਪਣਾ ਪਹਿਰਾਵਾ ਜਿਹੜਾ ਠੀਕ ਠਾਕ ਵਧੀਆ ਰੱਖਣਾ ਚਾਹੀਦਾ। ਅਸੀਂ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ।
ਸ਼ਾਹ ਜੀ, ਇਸ ਵਾਰ ਬਹੁਤ ਹੀ ਸੰਗਤ ਦਰਸ਼ਨ ਮੇਲੇ ਕਰਨ ਆਈ ਹੈ ਮਹਾਰਾਜ ਦੇ ਘਰ ਜੀ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੋਲੇ ਮਹੱਲੇ ਦਾ ਮੁਹੱਲਾ ਮਨਾਉਣ ਲਈ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ। ਤਸਵੀਰਾਂ ਇੱਕ ਵਾਰ ਤੁਹਾਨੂੰ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਦਿਖਾ ਰਹੇ ਹਾਂ, ਜਿੱਥੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਹੁੰਦਾ ਸੀਗਾ ਤੇ ਮਹਾਰਾਜ ਨੇ ਇੱਥੇ ਤਖਤ ਜਿਹੜਾ ਬਣਾਇਆ ਸੀਗਾ। ਤਸਵੀਰਾਂ ਇਸ ਵੇਲੇ ਦੀਆਂ ਦੇਖ ਸਕਦੇ ਹੋ ਕਿ ਉਸੇ ਹੀ ਸਮੇਂ ਨੂੰ ਲੋਕ ਯਾਦ ਕਰਨ ਲਈ, ਉਸੇ ਹੋਲੇ ਮਹੱਲੇ ਨੂੰ ਉਸੇ ਤਰ੍ਹਾਂ ਖੇਡਣ ਦੇ ਲਈ ਲੋਕ ਹੁਣ ਵੱਡੀ ਗਿਣਤੀ ਵਿੱਚ ਵੱਖੋ ਵੱਖਰੇ ਥਾਵਾਂ ਤੋਂ ਇੱਥੇ ਪਹੁੰਚ ਰਹੇ ਨੇ। ਤਾਂ ਤਸਵੀਰਾਂ ਇੱਕ ਵਾਰ ਤੁਹਾਨੂੰ ਸਾਰੀਆਂ ਦਿਖਾ ਦਿੰਨੇ ਕਿ ਲੋਕ ਕਿੱਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਆ ਤੇ ਉਸੇ ਤਰ੍ਹਾਂ ਖਾਲਸਾ ਹੀ ਜਾਹੋ ਜਲਾਲ, ਉਸੇ ਤਰ੍ਹਾਂ ਨਾਮ ਬਾਣੀ ਦਾ ਇੱਥੇ ਜੋ ਜਿਹੜਾ ਹੈ ਉਹ ਰਸ ਚੱਲ ਰਿਹਾ ਤੇ ਗੁਰੂ ਮਹਾਰਾਜ ਦਾ ਜੋ ਤਖਤ ਆ ਉਸ ਨੂੰ ਸਜਾਇਆ ਗਿਆ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾਵਾਂਗੇ। ਇੱਥੇ ਬਾਈ ਹੁਣੀ ਗੱਲ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕਿੱਥੋਂ ਆਏ ਹੋ ਜੀ?
ਇਹ ਅੰਮ੍ਰਿਤਸਰ ਤੋਂ ਜੀ।
ਜੀ ਬਾਈ, ਕਿਵੇਂ ਦੇਖਦੇ ਹੋ ਕਿ ਹਰ ਸਾਲ ਹੋਲੇ ਮਹੱਲੇ ਦਾ ਤਿਉਹਾਰ ਆਉਂਦਾ ਆ ਹਨਾ, ਜਾਂ ਹੋਲਾ ਮਹੱਲਾ ਖੇਡਣ ਲਈ ਵੱਖੋ ਵੱਖਰੇ ਥਾਵਾਂ ਤੋਂ ਸੰਗਤ ਆਉਂਦੀ ਆ, ਤਾਂ ਕਿਵੇਂ ਦੇਖਦੇ ਹੋ ਕਿ ਇਸ ਵਾਰ ਵੀ ਕਾਫੀ ਵਧੀਆ?
ਬਹੁਤ ਵਧੀਆ ਸ਼ਾਹ ਜੀ, ਇਸ ਵਾਰ ਬਹੁਤ ਹੀ ਸੰਗਤ ਦਰਸ਼ਨ ਮੇਲੇ ਕਰਨ ਆਈ ਹੈ ਮਹਾਰਾਜ ਦੇ ਘਰ ਜੀ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਨੌਜਵਾਨਾਂ ਦਾ ਵੀ ਸਾਹ ਹੱਫ ਜਾਂਦਾ ਉੱਪਰ ਚੜ੍ਹਦੇ ਆ ਦਾ, ਪਰ ਸਾਡੇ ਜਿਹੜੇ ਬਜ਼ੁਰਗ ਆ ਉਹ ਕਾਫੀ ਜੋਸ਼ ਦੇ ਨਾਲ ਉੱਪਰ ਜਾਂਦੇ ਆ ਮਹਾਰਾਜ ਕੋ ਮੱਥਾ ਟੇਕਣ।
ਵਧੀਆ ਵਧੀਆ, ਪਹੁੰਚ ਜਾਈਦਾ, ਕੋਈ ਥਕਾਵਟ ਨਹੀਂ ਹੁੰਦੀ, ਮਹਾਰਾਜ ਦੇ ਦਰਸ਼ਨ ਕਰ ਰਹੇ।
ਤੁਸੀਂ ਮਾਤਾ ਜੀ ਕਿੱਥੋਂ ਆਏ ਹੋ ਜੀ?
ਅਸੀਂ ਗੁਰਦਾਸਪੁਰ ਦੇ ਜ਼ਿਲ੍ਹੇ ਤੋਂ ਆਏ ਹਾਂ ਜੀ।
ਮਾਝੇ ਵਾਲੇ ਤਾਂ ਕਾਫੀ ਵੱਡੀ ਗਿਣਤੀ ਚ ਆਉਂਦੇ ਆ।
ਹਾਂਜੀ ਹਾਂਜੀ, ਗੁਰਦਾਸਪੁਰ ਦੇ ਜ਼ਿਲ੍ਹੇ ਤੋਂ ਆਏ ਹਾਂ ਅਸੀਂ। ਬਹੁਤ ਆਨੰਦ ਦੇ ਨਾਲ ਉੱਪਰ ਚੜ੍ਹਦੇ ਹਾਂ, ਉਤਰਦੇ ਹਾਂ, ਬਹੁਤ ਸਾਨੂੰ ਖੁਸ਼ੀ ਹੁੰਦੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੋਲੇ ਮਹੱਲੇ ਦੀ।
ਅੱਜ ਅੱਜ ਮਾਣ ਮਹਿਸੂਸ ਹੁੰਦਾ ਕਿ ਸਾਡੇ ਮਹਾਰਾਜ ਨੇ ਆਪਣਾ ਪਰਿਵਾਰ ਵਾਰ ਕੇ ਕਿੱਡਾ ਵੱਡਾ ਇਤਿਹਾਸ ਤੇ ਉਹ ਜਿਹਦਾ ਇਤਿਹਾਸ ਦਾ ਇੱਕ ਹਿੱਸਾ ਆ ਹੋਲਾ ਮਹੱਲਾ, ਉਹ ਸਾਡੇ ਹਿੱਸੇ ਪਾਇਆ ਜੀ।
ਹਾਂਜੀ ਹਾਂਜੀ, ਇਹ ਸਾਡੇ ਹਿੱਸੇ ਪਾਇਆ। ਸਾਡੇ ਬੱਚੇ ਨਹੀਂ ਸਮਝਦੇ, ਬੱਚਿਆਂ ਨੂੰ ਵੀ ਸਮਝਣਾ ਚਾਹੀਦਾ, ਗੁਰਸਿੱਖੀ ਜੀਵਨ ਬਣਾਉਣਾ ਚਾਹੀਦਾ ਹੈ। ਬਹੁਤ।
ਤੁਹਾਡੇ ਹਿਸਾਬ ਨਾਲ ਸਿੱਖੀ ਕੀ ਹੈ ਮਾਤਾ ਜੀ?
ਸਿੱਖੀ ਸਾਡੇ ਹਿਸਾਬ ਨਾਲ ਵੀ ਬੱਚਿਆਂ ਨੂੰ ਦਾੜ੍ਹੀਆਂ ਨਹੀਂ ਕੱਟਣੀਆਂ ਚਾਹੀਦੀਆਂ, ਕੇਸ ਨਹੀਂ ਕੱਟਣੇ ਚਾਹੀਦੇ, ਆਪਣਾ ਪਹਿਰਾਵਾ ਜਿਹੜਾ ਠੀਕ ਠਾਕ ਵਧੀਆ ਰੱਖਣਾ ਚਾਹੀਦਾ। ਅਸੀਂ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਬਹੁਤ ਵਧੀਆ।
ਤਖਤ ਤੇ ਜਦੋਂ ਜਾਂਦੇ ਹੋ ਕੋਈ ਯਾਦ ਆਉਂਦੀ ਕਿਸੇ ਚੀਜ਼ ਦੀ ਜਾਂ ਉਹ ਸਮੇਂ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਦੇ ਹੋ? ਮਤਲਬ ਮਹਿਸੂਸ ਹੀ ਕਰ ਸਕਦੇ, ਦੇਖਿਆ ਤਾਂ ਹੈ ਨਹੀਂ।
ਨਹੀਂ ਦੇਖਿਆ, ਬਹੁਤ ਚਿਰਾਂ ਤੋਂ ਹੇਮਕੁੰਟ ਸਾਹਿਬ ਵੀ ਗਏ, ਉਹ ਉੱਥੇ ਵੀ ਬਹੁਤ ਕੁਝ ਦੇਖਿਆ ਇਹਨਾਂ ਨੇ, ਤਪ ਕੀਤਾ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਨੇ, ਉੱਥੇ ਵੀ ਪਹੁੰਚੇ, ਹਜ਼ੂਰ ਸਾਹਿਬ ਵੀ ਪਹੁੰਚੇ। ਇਸ ਤਖਤ ਤੇ ਵੀ ਹਰ ਸਾਲ ਮਹਾਰਾਜ ਕਿਰਪਾ ਕਰਦਾ ਤੇ ਪਹੁੰਚਦੇ ਆ, ਬਹੁਤ ਖੁਸ਼ੀਆਂ ਹੁੰਦੀਆਂ।
ਸਾਰੇ ਤਖਤਾਂ ਦੀ ਯਾਤਰਾ ਕਰ ਲਈ ਮਾਤਾ?
ਹਾਂ, ਕਰ ਲਈ, ਕਰ ਲਈ ਬਹੁਤ।
ਅੱਛਾ, ਫਿਰ ਇੱਕ ਇੱਛਾ ਹਰੇਕ ਦਿੰਦੀ ਵੀ ਨਨਕਾਣਾ ਸਾਹਿਬ ਜਾ ਕੇ ਆਈਏ, ਉਹ ਵੀ ਇੱਛਾ ਹੈਗੀ ਦਿਲ 'ਚ?
ਹਾਂ, ਉਹ ਰਹਿੰਦੀ, ਉਹ ਹੈਗੀ ਨਨਕਾਣਾ ਸਾਹਿਬ ਜਾਣ ਦੀ, ਉੱਥੇ ਜ਼ਰੂਰ ਜਾਣਾ। ਆਪਣਾ ਸਰੀਰ ਜਿਹੜਾ ਬਿਲਕੁਲ ਸਹੀ ਸਲਾਮਤ ਦਾ, ਗੋਡੇ ਗਿੱਟੇ ਕੋਈ ਪ੍ਰੋਬਲਮ ਨਹੀਂ ਗਿਆ।
ਕਿੰਨੀ ਉਮਰ ਹੋ ਗਈ ਮਾਤਾ ਜੀ?
ਸੱਤਰ ਸਾਲ।
ਬੱਲੇ ਮਾਤਾ ਜੀ, ਚਲੋ ਧੰਨ ਆ ਜੀ ਤੁਸੀਂ ਹੈ ਨਾ, ਜਿਹੜੇ ਮਤਲਬ ਲੋਕਾਂ ਨੂੰ ਇੱਕ ਤਰ੍ਹਾਂ ਦਾ ਜੋਸ਼ ਦੇ ਮਿਲਦਾ ਤੁਹਾਨੂੰ ਦੇਖ ਕੇ ਨਾ। ਸੋ ਧੰਨਵਾਦ ਜੀ।
ਮਿਲਦਾ, ਬਹੁਤ ਖੁਸ਼ੀ ਹੁੰਦੀ ਹੈ ਸੰਗਤਾਂ ਨੂੰ ਵੇਖ ਕੇ, ਬਹੁਤ ਹੀ ਖੁਸ਼ੀ ਹੁੰਦੀ ਹੈ। ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਹੈਗਾ ਇਸ ਚੀਜ਼ ਨੂੰ ਲੈ ਕੇ, ਹੋਲੇ ਮਹੱਲੇ ਨੂੰ ਲੈ ਕੇ।
ਹਾਂ, ਵਿਚਰਨ ਦਾ ਬਹੁਤ ਉਤਸ਼ਾਹ ਹੈ ਆਪ ਹੀ ਆਪਾਂ ਸੰਗਤਾਂ ਦੇ ਵਿੱਚ ਵਿਚਰੀਏ। ਹਾਂ, ਠੀਕ ਹੈ ਨਾ।
ਧੰਨਵਾਦ ਮਾਤਾ ਜੀ। ਸੋ ਇਹ ਸਾਰੀਆਂ ਤਸਵੀਰਾਂ ਨੇ, ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਲੋਕ ਵੱਖਰੇ ਵੱਖਰੇ ਥਾਵਾਂ ਤੋਂ ਇੱਥੇ ਪਹੁੰਚ ਰਹੇ ਨੇ ਤੇ ਉਹਦੇ ਨਾਲ ਨਾਲ ਜਿਹੜੇ ਇਸੇ ਤਰ੍ਹਾਂ ਪੁਲਿਸ ਵੱਲੋਂ ਜਿਹੜੇ ਆ ਪ੍ਰਬੰਧ, ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਇੱਥੇ ਪ੍ਰਬੰਧ ਕੀਤੇ ਗਏ ਨੇ। ਸੋ ਸਾਰੀਆਂ ਤਸਵੀਰਾਂ ਮੌਕੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਇੱਕ ਵਾਰ ਆਪਾਂ ਪ੍ਰਸ਼ਾਸਨ ਨਾਲ ਵੀ ਥੋੜੀ ਜਿਹੜੀ ਗੱਲਬਾਤ ਉਹ ਜ਼ਰੂਰ ਜਿਹੜੀ ਆ ਉਹ ਕਰ ਲਵਾਂਗੇ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਗੱਲ ਜੀ।
ਭਾਜੀ, ਕਿਵੇਂ ਦੇ ਪ੍ਰਬੰਧ ਆ ਇਸ ਵਾਰ ਜੀ?
ਅਹ ਪ੍ਰਬੰਧ ਬਹੁਤ ਵਧੀਆ ਚੱਲ ਰਹੇ ਨੇ। ਸੰਗਤ ਬਹੁਤ ਦੂਰੋਂ ਦੂਰੋਂ ਆ ਰਹੀ ਹੈ, ਦਰਸ਼ਨ ਕਰਕੇ ਜਾ ਰਹੀ ਹੈ। ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਹੈ, ਪ੍ਰਬੰਧ ਕੀਤਾ ਹੈ। ਥਾਂ ਥਾਂ ਤੇ ਪੁ- ਪੁਲਿਸ ਲਾਈ ਹੈ, ਜਿਹੜੀ ਕਿ ਆਪਣੀ ਤਨਦੇਹੀ ਨਾਲ ਬਹੁਤ ਜ਼ਿਆਦਾ ਡਿਊਟੀ ਕਰ ਰਹੀ ਹੈ, ਮਿਹਨਤ ਨਾਲ ਡਿਊਟੀ ਕਰ ਰਹੀ ਹੈ। ਸਾਰਾ ਸਟਾਫ ਵਧੀਆ ਚੱਲ ਰਿਹਾ, ਸਾਫ ਸਫਾਈ ਵਧੀਆ ਹੈ। ਐਸ ਐਸਐਸਪੀ ਸਾਹਿਬ ਦੇ ਦੇ ਜਿਹੜੀ ਨਿਗਰਾਨੀ ਹੇਠ ਵਧੀਆ ਡਿਊਟੀ ਚੱਲ ਰਹੀ ਹੈ। ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਆ ਰਹੀ ਤੇ ਜਿਹੜੇ ਪਰਿਵਾਰ ਆ ਰਹੇ ਆ, ਜਾ ਰਹੇ ਆ। ਵਾਹ।
ਅੱਛਾ ਭਾਜੀ, ਇੱਕ ਗੱਲ ਜ਼ਰੂਰ ਇਸ ਵਾਰ ਵੇਖਣ ਨੂੰ ਮਿਲੀ ਕਿ ਜਿੱਦਾਂ ਅੱਗੇ ਬਹੁਤ ਜ਼ਿਆਦਾ ਰੌਲਾ ਰੱਪਾ ਜਾਂ ਟਰੈਕਟਰ ਟਰਾਲੀਆਂ ਦੇ ਉੱਚੇ ਉੱਚੇ ਗੀਤ ਲਾ ਕੇ, ਤਾਂ ਉਹ ਕਾਫੀ ਹੱਦ ਤੱਕ ਘਟ ਗਿਆ ਆ ਉਹ।
ਉਹ ਫਿਰ ਪ੍ਰਸ਼ਾਸਨ ਨੇ ਸਾਰਾ ਪ੍ਰਬੰਧ ਕੀਤਾ ਹੈ। ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਵਾ ਵੀ ਕੋਈ ਵੀ ਇਹੋ ਜਿਹਾ ਲਾਊਡ ਸਪੀਕਰ, ਕੋਈ ਹਾਰਨ, ਕੋਈ ਬੁਲਟ ਦੇ ਪਟਾਕੇ, ਇਹੋ ਜਿਹਾ ਕ- ਜਿਹੜਾ ਹੈਗਾ ਉਹਨੂੰ ਮਤਲਬ ਤਕੀਦ ਤਕੀਦ ਕੀਤੀ ਜਾਵੇ, ਚਿਤਰਾ ਚੇਤਾਵਨੀ ਦਿੱਤੀ ਜਾਵੇ ਤਾਂ ਕੋਈ ਇਹੋ ਜਿਹਾ ਕੰਮ ਨਾ ਕਰੇ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਨੌਜਵਾਨਾਂ ਨੂੰ ਵੀ ਅਪੀਲ ਕਰਨੀ ਚਾਹੁੰਦੇ ਆ ਕਿ ਆਪਣੇ ਜਿਹੜੇ ਆ ਮੁੱਦਿਆਂ ਤੇ ਆਓ, ਸਹੀ ਕੰਮ ਕਰੋ, ਗੁਰੂ ਦਾ ਨਾਮ ਜਪੋ, ਅੰਮ੍ਰਿਤ ਛਕੋ ਤੇ ਜਿਹੜੇ ਨਸ਼ਿਆਂ ਤੋਂ ਰਹਿਤ ਰਹੋ, ਤਾਂ ਕਿ ਅਗਲੀ ਜਿਹੜੀ ਜਨਸੰਖਿਆ ਸਾਡੀ, ਜਿਹੜੀ ਅਗਲੀ ਅਹ, ਅਹ, ਵੀ ਜਿਹੜੀ ਪੀੜ੍ਹੀ ਆ, ਉਹ ਸਹੀ ਸਲਾਮਤ ਅੱਗੇ ਜੀ, ਕਿਉਂਕਿ ਲ- ਜਿਹੜੇ ਬੱਚੇ ਆ ਜ਼ਿਆਦਾ ਬਾਹਰ ਨੂੰ ਜਾ ਰਹੇ ਆ। ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਉਹਨਾਂ ਨੂੰ ਜਿਹੜੀਆਂ ਉਹਨਾਂ ਦੀ ਨੌਕਰੀਆਂ ਜਾਂ ਹੋਰ ਕੋਈ ਇੱਥੇ ਉਹਨਾਂ ਨੂੰ ਕੰਮ ਮਿਲੇ, ਤਾਂ ਕਿ ਉਹ ਬਾਹਰ ਨਾ ਜਾਣ, ਆਪਣੇ ਮਾਤਾ ਪਿਤਾ ਦੇ ਕੋਲ ਰਹਿਣ, ਉਹਨਾਂ ਦੀ ਦੇਖਭਾਲ ਕਰਨ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਇੱਥੇ ਇੰਸਪੈਕਟਰ ਜੀ ਮੌਜੂਦ ਸੀਗੇ, ਕਿਉਂਕਿ ਇੱਥੇ ਸਾਰੀ ਸੇਵਾ ਨਿਭਾ ਰਹੇ ਜਦੋਂ ਤਖਤ ਸਾਹਿਬ ਤੋਂ ਇੱਥੇ ਜੋ ਮੇਨ ਗੇਟ ਤੋਂ ਜਦੋਂ ਉੱਪਰ ਨੂੰ ਚੜ੍ਹਦੀ ਆ ਸੰਗਤ, ਇੱਥੇ ਸਾਰੀ ਸੇਵਾਵਾਂ ਇਹਨਾਂ ਵੱਲੋਂ ਨਿਭਾਈਆਂ ਜਾਂਦੀਆਂ। ਸੋ ਕਾਫੀ ਵੱਡੀ ਗਿਣਤੀ 'ਚ ਨੌਜਵਾਨ ਵੱਖੋ ਵੱਖਰੇ ਥਾਵਾਂ ਤੋਂ, ਚਾਹੇ ਨੌਜਵਾਨਾਂ ਨੇ ਜਿਹੜੇ ਆ ਉਹ ਸਰਦਾਰ ਨਹੀਂ ਹੈਗੇ, ਸਰਾਂ ਤੇ ਰੁਮਾਲ ਬੰਨੇ ਹੋਏ ਨੇ, ਤਾਂ ਸ਼ਰਧਾ ਭਾਵਨਾ ਲੈ ਕੇ ਲੋਕ ਜਿਹੜੇ ਉਹ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੇ ਨੇ। ਹਾਂਜੀ ਬਾਈ, ਕੀ ਹਾਲ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।
ਭਾਜੀ।
ਸੋ ਇਹ ਸਾਰੀਆਂ ਤਸਵੀਰਾਂ ਨੇ ਜਿੱਥੇ ਨੌਜਵਾਨ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੇ ਨੇ। ਤਾਂ ਖਾਲਸੇ ਦਾ ਜੋ ਆਪਾਂ ਕਹਿ ਸਕਦੇ ਕਿ ਹੋਲਾ ਮਹੱਲਾ ਮਨਾਉਣ ਦੇ ਲਈ ਆਪਣੇ ਜੋ ਉਸ ਵੇਲੇ ਦੋ ਫੌਜਾਂ ਆਪਸ ਵਿੱਚ ਜੰਗ ਯੁੱਧ ਕਰਕੇ ਪ੍ਰੈਕਟਿਸ ਕਰਦੀ ਹੁੰਦੀ ਸੀ ਕਿ ਜੋ ਪਹਾੜੀ ਰਾਜੇ ਹਮਲਾ ਕਰਨਾ ਦੇ ਜਾਂ ਮੁਗਲ ਹਮਲਾ ਕਰਨਾ ਦੇ, ਉਹਨਾਂ ਨੂੰ ਕਿਵੇਂ ਰੋਕਣਾ ਆ। ਸੋ ਉਸੇ ਹੀ ਤਰਜ਼ ਦੇ ਉੱਤੇ ਹਰ ਸਾਲ ਇੱਥੇ ਹੋਲਾ ਮਹੱਲਾ ਮਨਾਇਆ ਜਾਂਦਾ ਤੇ ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਪੂਰੇ ਦੇਸ਼ ਦੁਨੀਆ ਦੇ ਵਿੱਚੋਂ ਲੋਕ ਲੋਕ ਜਿਹੜੇ ਇੱਥੇ ਪਹੁੰਚਦੇ ਨੇ ਤੇ ਖਾਲਸੇ ਦਾ ਹੋਲਾ ਮਹੱਲਾ ਜਿਹੜਾ ਆ ਉਹ ਮਨਾਉਂਦੇ ਨੇ। ਤੇ ਹੁਣ ਵੀ ਉਸੇ ਤਰ੍ਹਾਂ ਦਾ ਮਾਹੌਲ ਜਿਹੜਾ ਆ ਉਹ ਇੱਥੇ ਭਖਿਆ ਹੋਇਆ ਵਾ। ਇਸੇ ਤਰ੍ਹਾਂ ਲੋਕ ਜਿਹੜੇ ਆ ਉਹ ਆ ਜਾ ਰਹੇ ਨੇ ਤੇ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰ ਦੇਣਾਂਗੇ। ਹੋਰ ਵੀ ਬਹੁਤ ਸਾਰੀਆਂ ਇੱਥੇ ਅਲੱਗ-ਅਲੱਗ ਚੀਜ਼ਾਂ, ਅਲੱਗ-ਅਲੱਗ ਭਾਂਤ ਭਾਂਤ ਤਰ੍ਹਾਂ ਦੇ langar ਲੱਗੇ ਹੋਏ ਨੇ ਜਾਂ ਕੈਂਪ ਵਗੈਰਾ ਲਗਾਏ ਜਾਂਦੇ ਨੇ, ਉਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਦੇਖਦੇ ਰਹੋ pro punjab tv.